ਅੱਜ ਪੰਜਾਬ ਦਾ ਮੀਡੀਆ ਇਸ ਗੱਲ ਨੂੰ ਚੀਕ ਚੀਕ ਕੇ ਕਹਿ ਰਿਹਾ ਹੈ ਕਿ ਮਾਧੋਪੁਰ ਹੈੱਡ ਵਰਕਸ ਦੇ ਫਲੱਡ ਗੇਟ ਟੁੱਟਣ ਵਾਲੇ ਮਾਮਲੇ ਵਿੱਚ ਵੱਡਾ ਐਕਸ਼ਨ ਲਿਆ ਸਰਕਾਰ ਨੇ ਕਿ ਤਿੰਨ ਜਿਹੜੇ ਆ ਉਹ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ। ਕੀ ਇਹ ਵੱਡਾ ਐਕਸ਼ਨ ਹੈ? ਇਸ ਤੇ ਸਵਾਲ ਖੜੇ ਹੁੰਦੇ ਆ ਕਿ ਮਾਧੋਪੁਰ ਹੈੱਡ ਵਰਕਸ ਦੇ ਜਿਹੜੇ ਫਲੱਡ ਗੇਟ ਟੁੱਟੇ ਸੀ, ਉਹਦੀ ਨਾਕਾਮੀ ਕਿਸ ਦੀ ਹੈ? ਕੀ ਇਹ ਤਿੰਨੇ ਹੀ ਅਫਸਰ ਆ ਜਿਹੜੇ ਉਹਦੇ ਜ਼ਿੰਮੇਵਾਰ ਨੇ? ਕੀ ਜਿਹੜੇ ਉਸ ਮਹਿਕਮੇ ਦੇ ਸੈਕਟਰੀ ਨੇ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ? ਕੀ ਜਿਹੜੇ ਮੰਤਰੀ ਨੇ ਬਰਿੰਦਰ ਗੋਇਲ, ਜਿਹੜੇ ਇਹ ਕਹਿੰਦੇ ਸੀ ਕਿ ਸਾਡੇ ਹੜ੍ਹਾਂ ਨੂੰ ਲੈ ਕੇ ਪੂਰੀਆਂ ਤਿਆਰੀਆਂ, ਸਭ ਚੈਕਿੰਗਾਂ ਹੋਈਆਂ, ਫੰਡ ਤਿਆਰ ਹੈ, ਉਹ ਸਾਰੀਆਂ ਗੱਲਾਂ ਕਹਿੰਦੇ ਸੀ, ਕੀ ਉਹ ਜ਼ਿੰਮੇਵਾਰ ਨਹੀਂ? ਜਿਹੜੇ ਤਿੰਨ ਅਫਸਰ ਸਸਪੈਂਡ ਕੀਤੇ ਗਏ, ਜਿਨ੍ਹਾਂ ਦੇ ਵਿੱਚ ਇੱਕ ਜੇਈ ਨੇ, ਇੱਕ ਐਸਡੀਓ ਨੇ ਤੇ ਇੱਕ ਐਕਸੀਅਨ ਨੇ, ਤਿੰਨਾਂ ਦੇ ਜਿਹੜੇ ਸਸਪੈਂਸ਼ਨ ਆਰਡਰ ਹੈ ਉਹ ਮੇਰੇ ਹੱਥ ਦੇ ਵਿੱਚ ਹੈ। ਆ ਜੇਈ ਸਾਹਿਬ ਦਾ ਹੈ, ਇਹ ਆ ਜੇਈ ਸਾਹਿਬ ਦਾ, ਐਸਡੀਓ ਸਾਹਿਬ ਦਾ ਤੇ ਆ ਇਹ ਹੈਗਾ ਐਕਸੀਅਨ ਸਾਹਿਬ ਦਾ। ਤਿੰਨਾਂ ਦੇ ਸਸਪੈਂਸ਼ਨ ਆਰਡਰ ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਗਿਆ ਕਿ ਇਹਨਾਂ ਦੀ ਸਸਪੈਂਸ਼ਨ ਇਸ ਕਰਕੇ ਕੀਤੀ ਜਾਂਦੀ ਹੈ ਕਿ ਇਹਨਾਂ ਨੇ ਉਸ ਮਾਧੋਪੁਰ ਡੈਮ ਜਿਹੜੇ ਹੈੱਡ ਵਰਕਸ ਹੈ ਉਹਦੇ ਤੇ ਪ੍ਰੋਪਰ ਨਿਗਰਾਨੀ ਰੱਖੀ ਜਾਂ ਉਹਦੀ ਵਜ੍ਹਾ। ਇਹ ਸਿਰਫ ਇਹ ਕਿਹਾ ਗਿਆ ਕਿ ਸ਼੍ਰੀ ਅਰੁਣ ਕੁਮਾਰ, ਉਪਮੰਡਲ ਅਫਸਰ ਜਿਹੜੇ ਆ ਦਫ਼ਤਰ ਇੰਜੀਨੀਅਰ ਗੁਰਦਾਸਪੁਰ ਨਹਿਰ ਅਤੇ ਗਰਾਊਂਡ ਵਾਟਰ ਮੰਡਲ ਗੁਰਦਾਸਪੁਰ, ਬਦਲੀ ਅਧੀਨ ਹਾਈਡ੍ਰੋਲਿਕ ਸਬ ਡਿਵੀਜ਼ਨ ਮਕਿਲਪੁਰ ਪਠਾਨਕੋਟ ਨੂੰ ਤੁਰੰਤ ਪ੍ਰਭਾਵ ਤੋਂ ਮੁਅੱਤਲ ਕੀਤਾ ਜਾਂਦਾ ਤੇ ਮੁਅੱਤਲੀ ਸਮੇਂ ਦੌਰਾਨ ਅਧਿਕਾਰੀ ਦਾ ਹੈੱਡਕੁਆਟਰ ਮੁੱਖ ਦਫ਼ਤਰ ਇੰਜੀਨੀਅਰ ਹੈੱਡਕੁਆਟਰ ਜਲ ਸਰੋਤ ਪੰਜਾਬ ਚੰਡੀਗੜ੍ਹ ਵਿਖੇ ਹੋਵੇਗਾ। ਇੱਥੇ ਕਿਤੇ ਵੀ ਇਹ ਨਹੀਂ ਲਿਖਿਆ ਗਿਆ ਕਿ ਇਹ ਇਸ ਲਈ ਕੀਤੇ ਆ, ਹੋ ਸਕਦਾ ਨਾ ਵੀ ਲਿਖਦੇ ਹੋਣ, ਪਰ ਉਸ ਤੋਂ ਅੱਗੇ ਦੀ ਗੱਲ ਜਿਹੜੀ ਹੈ ਕਿ ਇਹ ਜਿਹੜੀ ਸਸਪੈਂਸ਼ਨ ਹੋਈ ਹੈ ਇਹ ਸ਼ੱਕੀ ਹੈ ਕਿ ਸਰਕਾਰ ਨੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਹੋਇਆ ਤੇ ਉਸ ਸੈਸ਼ਨ ਦੇ ਵਿੱਚ ਸਰਕਾਰ ਘਿਰੇਗੀ, ਕਿਉਂਕਿ ਮਾਧੋਪੁਰ ਹੈੱਡ ਵਰਕਸ ਦੇ ਮਾਮਲੇ ਦੇ ਵਿੱਚ ਸਰਕਾਰ ਘਿਰੇਗੀ ਕਿ ਉਹਦੇ ਫਲੱਡ ਗੇਟ ਕਿਉਂ ਟੁੱਟੇ, ਤੇ ਜਿਹੜੀ ਕੰਪਨੀ, ਪ੍ਰਾਈਵੇਟ ਕੰਪਨੀ ਨੂੰ ਉਹਨਾਂ ਹੈੱਡ ਵਰਕਸ ਦਾ ਠੇਕਾ ਦਿੱਤਾ ਗਿਆ ਸੀ, ਉਹਦੀ ਜ਼ਿੰਮੇਵਾਰੀ ਕਦੋਂ ਤੈਅ ਹੋਵੇਗੀ ਕਿ ਪ੍ਰਾਈਵੇਟ ਕੰਪਨੀ, ਕਿਉਂਕਿ ਪਹਿਲਾਂ ਇਹ ਸਾਰਾ ਕੰਮ ਇਹ ਇੰਜੀਨੀਅਰ ਕਰਦੇ ਸੀ, ਪਰ ਇਸ ਵਾਰ ਸਰਕਾਰ ਨੇ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਸੀ। ਕੀ ਉਸ ਪ੍ਰਾਈਵੇਟ ਕੰਪਨੀ ਤੇ ਵੀ ਕੋਈ ਕਾਰਵਾਈ ਹੋਈ ਹੈ? ਕੀ ਉਸ ਪ੍ਰਾਈਵੇਟ ਕੰਪਨੀ ਨੂੰ ਠੇਕਾ ਦੇਣ ਵਾਲਿਆਂ ਤੇ ਵੀ ਕੋਈ ਕਾਰਵਾਈ ਹੋਈ ਹੈ? ਕਿਹਦੀਆਂ ਸਿਫਾਰਸ਼ਾਂ ਤੇ ਉਸ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਗਿਆ, ਇਹਦੇ ਤੇ ਵੀ ਕੋਈ ਕਾਰਵਾਈ ਹੋਈ ਹੈ? ਇਹਦੇ ਤੇ ਹਾਲੇ ਤੱਕ ਸਰਕਾਰ ਨੇ ਕੋਈ ਸੂਚਨਾ ਨਹੀਂ ਦਿੱਤੀ। ਪ੍ਰਾਈਵੇਟ ਕੰਪਨੀ ਨੂੰ ਬਚਾਇਆ ਜਾ ਰਿਹਾ, ਤਿੰਨ ਅਫਸਰਾਂ ਨੂੰ ਸਸਪੈਂਡ ਕਰਕੇ ਲੋਕਾਂ ਦੀਆਂ ਅੱਖਾਂ ਠੰਡੀਆਂ ਕੀਤੀਆਂ ਜਾ ਰਹੀਆਂ। ਮੈਂ ਅੱਖਾਂ ਠੰਡੀਆਂ ਇਸ ਲਈ ਕਹਿਣਾ ਕਿ ਪਹਿਲਾਂ ਵੀ ਸਰਕਾਰ ਨੇ ਅਜਿਹੀਆਂ ਅੱਖਾਂ ਬੜੀਆਂ ਠੰਡੀਆਂ ਕੀਤੀਆਂ। ਇਸ ਸਰਕਾਰ ਦੇ ਵਿੱਚ ਜਿੰਨੇ ਅਫਸਰ ਸਸਪੈਂਡ ਹੋਏ ਆ, ਸਾਰੇ ਬਹਾਲ ਹੋਏ ਆ। ਉਹ 'ਚ ਮੈਂ ਤੁਹਾਨੂੰ ਦੱਸ ਦਿੰਦਾ ਕਿ ਵਿਜੀਲੈਂਸ ਦੇ ਮੁਖੀ ਐਸਪੀਐਸ ਪਰਮਾਰ ਨੂੰ ਸਸਪੈਂਡ ਕੀਤਾ, ਬਹਾਲ ਕੀਤਾ। ਏਆਈਜੀ ਦੋ ਸਸਪੈਂਡ ਕੀਤੇ ਵਿਜੀਲੈਂਸ ਦੇ, ਦੋਨੇ ਬਹਾਲ ਕੀਤੇ। ਪਟਵਾਰੀ ਜਿੰਨੇ ਸਸਪੈਂਡ ਕੀਤੇ, ਬਹਾਲ ਕੀਤੇ। ਜਿੰਨੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਸਸਪੈਂਡ ਕੀਤੇ, ਸਾਰੇ ਬਹਾਲ ਕੀਤੇ। ਕੀ ਬਣਿਆ ਉਹਨਾਂ ਦਾ? ਉਸੇ ਤਰੀਕੇ ਦੇ ਨਾਲ ਹੁਣ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨਾ ਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਲਈ ਇਹ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇਹਨਾਂ ਦਾ ਕੋਈ ਕਾਰਨ ਵੀ ਨਹੀਂ ਦੱਸਿਆ। ਤੇ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਤਿੰਨੇ ਬਹਾਲ ਵੀ ਹੋਣਗੇ।
ਤੇ ਜਿਹੜੀ ਉਹ ਪ੍ਰਾਈਵੇਟ ਕੰਪਨੀ ਹੈ ਜਿਹਦੀ ਜ਼ਿੰਮੇਵਾਰੀ ਸੀ ਉਹਨਾਂ ਜਿਹੜੇ ਗੇਟ, ਫਲੱਡ ਗੇਟਾਂ ਦੀ, ਉਹ ਸਾਰੇ ਪ੍ਰਬੰਧ ਦੀ, ਉਹਦੇ ਤੇ ਕੀ ਕਾਰਵਾਈ ਹੋਈ ਹੈ, ਉਹਦੀ ਕੀ ਜ਼ਿੰਮੇਵਾਰੀ ਤੈਅ ਹੋਈ ਹੈ? ਤੇ ਨਾਲ ਹੀ ਉਸ ਹੈੱਡ ਵਰਕਸ ਤੇ ਕਹਿੰਦੇ ਆ ਕਿ ਇੱਕ ਬੰਦਾ ਵਿੱਚ ਰੁੜਿਆ ਵੀ ਹੈ, ਉਹ ਬੰਦਾ ਰੁੜਿਆ ਕਿੱਧਰ ਗਿਆ, ਉਹਦੇ ਸੰਬੰਧੀ ਕੋਈ ਜਾਣਕਾਰੀ, ਕੀ ਉਹਦੇ ਪਰਿਵਾਰ ਨੂੰ ਕੋਈ ਮੁਆਵਜ਼ਾ ਜਾਂ ਨਹੀਂ ਰੁੜਿਆ, ਉਹਦੀ ਜਾਣਕਾਰੀ ਉਹ ਸਰਕਾਰ ਨੇ ਕੋਈ ਸਪਸ਼ਟ ਨਹੀਂ ਕੀਤੀ। ਸੋ ਜਿਹੜੀ ਇਹ ਕਾਰਵਾਈ ਹੋਈ ਹੈ ਇਹ ਸ਼ੱਕੀ ਹੈ। ਸ਼ੱਕੀ ਇਸ ਲਈ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਸੀ, ਮਾਧੋਪੁਰ ਹੈੱਡ ਵਰਕਸ ਦੇ ਮੁੱਦੇ ਤੇ ਸਰਕਾਰ ਨੇ ਘਿਰਨਾ ਸੀ ਤੇ ਉਹ ਘਿਰਨ ਤੋਂ ਬਚਣ ਦੇ ਲਈ ਇਹ ਇੱਕ ਪਰਦਾ ਪਾਇਆ ਜਾ ਰਿਹਾ। ਪਰਦਾ ਇਸ ਲਈ ਹੈ ਕਿਉਂਕਿ ਸਰਕਾਰ ਬੇਸ਼ੱਕ ਇਹ ਕਵੇ ਕਿ ਅਸੀਂ ਕੀਤਾ ਜੀ, ਬਹੁਤ ਵੱਡੀ ਕਾਰਵਾਈ, ਕਿਉਂਕਿ ਜਿਹੜਾ ਸਰਕਾਰ ਦਾ ਮੀਡੀਆ ਜੋ ਚੱਲ ਰਿਹਾ, ਜੋ ਮੀਡੀਆ ਦੇ ਵਿੱਚ ਦੇਖ ਰਹੇ ਹਨ, ਜੋ ਜਿਹਨੂੰ ਕੇਜੀ ਮੀਡੀਆ ਵੀ ਕਿਹਾ ਜਾਂਦਾ ਹੈ, ਉਹ ਬਹੁਤ ਵੱਡੀ ਖਬਰ ਚਲਾ ਰਿਹਾ। ਇਹੋ ਜਿਹੀਆਂ ਸਸਪੈਂਸ਼ਨਾਂ ਸਰਕਾਰ ਹਰ ਚੌਥੇ ਦਿਨ ਕਰ ਦਿੰਦੀ ਹੈ ਤੇ ਹਰ ਸੱਤਵੇਂ ਦਿਨ ਉਹਨਾਂ ਨੂੰ ਬਹਾਲ ਕਰ ਦਿੰਦੀ ਹੈ। ਸਸਪੈਂਸ਼ਨ ਦੇ ਵਿੱਚ ਕਾਰਨ ਨਹੀਂ ਲਿਖਿਆ ਗਿਆ, ਸਸਪੈਂਸ਼ਨ ਦੀ ਵਜ੍ਹਾ ਨਹੀਂ ਲਿਖੀ ਗਈ। ਅਜਿਹੀ ਸਸਪੈਂਸ਼ਨ ਖੜੇਗੀ ਕਿੱਥੇ? ਇਹ ਸਰਕਾਰ ਨਾ ਬਹਾਲ ਕਰੇਗੀ, ਹਾਈ ਕੋਰਟ ਬਹਾਲ ਕਰ ਦੇਗੀ। ਸੋ ਇਸ ਕਰਕੇ ਇਹ ਜਿੱਡੀ ਵੱਡੀ ਖਬਰ ਚਲਾਈ ਜਾ ਰਹੀ ਹੈ, ਓਡਾ ਵੱਡੀ ਕਾਰਵਾਈ ਨਹੀਂ ਹੋਈ ਹੈ। ਕਾਰਵਾਈ ਹੁੰਦੀ ਉਸ ਪ੍ਰਾਈਵੇਟ ਕੰਪਨੀ ਦੇ ਮਾਲਕਾਂ ਤੇ ਪਰਚਾ ਹੁੰਦਾ, ਮਹਿਕਮੇ ਦੇ ਸੈਕਟਰੀ ਤੇ ਕਾਰਵਾਈ ਹੁੰਦੀ, ਮੰਤਰੀ ਤੇ ਕਾਰਵਾਈ ਹੁੰਦੀ ਕਿ ਤੁਹਾਡੀ ਵਜ੍ਹਾ ਕਿੱਥੇ ਸੀ, ਤੁਸੀਂ ਕਿੱਥੇ ਸੁੱਤੇ ਪਏ ਸੀ। ਉਹਨਾਂ ਤੇ ਕਾਰਵਾਈ ਨਹੀਂ ਹੋਈ, ਕਾਰਵਾਈ ਕਰ ਦਿੱਤੀ ਤਿੰਨ ਅਫਸਰਾਂ ਤੇ, ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਲਈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਫਸਰ ਤੁਹਾਨੂੰ ਬਹਾਲ ਵੀ ਮਿਲਣਗੇ ਤੇ ਉਸੇ ਤਰੀਕੇ ਨਾਲ ਕੰਮ ਕਰਦੇ ਦਿਖਾਈ ਵੀ ਦੇਣਗੇ, ਕਿਉਂਕਿ ਅਫਸਰਾਂ ਦੀਆਂ ਬਲੀਆਂ ਅਕਸਰ ਹੀ ਦਿੱਤੀਆਂ ਜਾਂਦੀਆਂ ਲੋਕਾਂ ਦੀਆਂ ਅੱਖਾਂ ਠੰਡੀਆਂ ਪਾਉਣ ਦੇ ਵਿੱਚ। ਕੋਈ SHO ਕਤਲ ਕਰ ਦੇਵੇ, ਕੋਈ SHO ਕੁੱਟ ਦੇਵੇ, ਕਰ ਦੇਵੇ, ਕੀ ਕੀਤਾ ਜਾਂਦਾ ਕਿ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਜਾਂਦਾ, ਨੌਕਰੀ ਉਹਦੀ ਫਿਰ ਵੀ ਚੱਲਦੀ ਹੁੰਦੀ ਹੈ, ਸਸਪੈਂਡ ਕਰ ਦਿੱਤਾ ਜਾਂਦਾ, 4 ਦਿਨਾਂ ਬਾਅਦ ਬਹਾਲ ਕਰ ਦਿੱਤਾ ਜਾਂਦਾ। ਇਸ ਤਰੀਕੇ ਦੇ ਮਾਮਲੇ ਸਿਰਫ ਅੱਖਾਂ ਠੰਡੀਆਂ ਕਰਨ ਲਈ ਹੁੰਦੇ ਆ। ਕਾਰਵਾਈ ਕਰਨੀ ਸੀ ਤਾਂ ਉਸ ਪ੍ਰਾਈਵੇਟ ਕੰਪਨੀ ਤੇ, ਜਿਹਨੇ ਉਹ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ, ਉਹਨਾਂ ਅਫਸਰਾਂ ਤੇ ਕਾਰਵਾਈ ਕਰਨੀ ਬਣਦੀ ਸੀ। ਇਹ ਕਾਰਵਾਈ ਮਹਿਜ਼ ਸੈਸ਼ਨ ਦੇ ਵਿੱਚ ਵਿਰੋਧੀ ਧਿਰਾਂ ਨੂੰ ਠੰਡੀਆਂ ਪਾਉਣ ਲਈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮਿਹਣੇ ਦੇਣ ਲਈ ਕੀਤੀ ਗਈ ਹੈ। ਅੱਜ ਪੰਜਾਬ ਦਾ ਮੀਡੀਆ ਇਸ ਗੱਲ ਨੂੰ ਚੀਕ ਚੀਕ ਕੇ ਕਹਿ ਰਿਹਾ ਹੈ ਕਿ ਮਾਧੋਪੁਰ ਹੈੱਡ ਵਰਕਸ ਦੇ ਫਲੱਡ ਗੇਟ ਟੁੱਟਣ ਵਾਲੇ ਮਾਮਲੇ ਵਿੱਚ ਵੱਡਾ ਐਕਸ਼ਨ ਲਿਆ ਸਰਕਾਰ ਨੇ ਕਿ ਤਿੰਨ ਜਿਹੜੇ ਆ ਉਹ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ। ਕੀ ਇਹ ਵੱਡਾ ਐਕਸ਼ਨ ਹੈ? ਇਸ ਤੇ ਸਵਾਲ ਖੜੇ ਹੁੰਦੇ ਆ ਕਿ ਮਾਧੋਪੁਰ ਹੈੱਡ ਵਰਕਸ ਦੇ ਜਿਹੜੇ ਫਲੱਡ ਗੇਟ ਟੁੱਟੇ ਸੀ ਉਹਦੀ ਨਾਕਾਮੀ ਕਿਸ ਦੀ ਹੈ? ਕੀ ਇਹ ਤਿੰਨੇ ਅਫਸਰ ਆ ਜਿਹੜੇ ਉਹਦੇ ਜ਼ਿੰਮੇਵਾਰ ਨੇ? ਕੀ ਜਿਹੜੇ ਉਸ ਮਹਿਕਮੇ ਦੇ ਸੈਕਟਰੀ ਨੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ? ਕੀ ਜਿਹੜੇ ਮੰਤਰੀ ਨੇ ਬਰਿੰਦਰ ਗੋਇਲ, ਜਿਹੜੇ ਇਹ ਕਹਿੰਦੇ ਸੀ ਕਿ ਸਾਡੇ ਹੜ੍ਹਾਂ ਨੂੰ ਲੈ ਕੇ ਪੂਰੀਆਂ ਤਿਆਰੀਆਂ, ਸਭ ਚੈਕਿੰਗਾਂ ਹੋਈਆਂ, ਫੰਡ ਤਿਆਰ ਹੈ, ਉਹ ਸਾਰੀਆਂ ਗੱਲਾਂ ਕਹਿੰਦੇ ਸੀ, ਕੀ ਉਹ ਜ਼ਿੰਮੇਵਾਰ ਨਹੀਂ? ਜਿਹੜੇ ਤਿੰਨ ਅਫਸਰ ਸਸਪੈਂਡ ਕੀਤੇ ਗਏ, ਜਿਨ੍ਹਾਂ ਦੇ ਵਿੱਚ ਇੱਕ ਜੇਈ ਨੇ, ਇੱਕ SDO ਨੇ ਤੇ ਇੱਕ ਐਕਸੀਅਨ ਨੇ, ਤਿੰਨਾਂ ਦੇ ਜਿਹੜੇ ਸਸਪੈਂਸ਼ਨ ਆਰਡਰ ਹੈ ਉਹ ਮੇਰੇ ਹੱਥ ਦੇ ਵਿੱਚ ਹੈ। ਆ ਜੇਈ ਸਾਹਿਬ ਦਾ ਹੈ, ਇਹ ਆ ਜੇਈ ਸਾਹਿਬ ਦਾ, ਐਸਡੀਓ ਸਾਹਿਬ ਦਾ ਤੇ ਆ ਇਹ ਹੈਗਾ ਐਕਸੀਅਨ ਸਾਹਿਬ ਦਾ। ਤਿੰਨਾਂ ਦੇ ਸਸਪੈਂਸ਼ਨ ਆਰਡਰ ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਗਿਆ ਕਿ ਇਹਨਾਂ ਦੀ ਸਸਪੈਂਸ਼ਨ ਇਸ ਕਰਕੇ ਕੀਤੀ ਜਾਂਦੀ ਹੈ ਕਿ ਇਹਨਾਂ ਨੇ ਉਸ ਮਾਧੋਪੁਰ ਡੈਮ ਜਿਹੜੇ ਹੈੱਡ ਵਰਕਸ ਹੈ ਉਹਦੇ ਤੇ ਪ੍ਰੋਪਰ ਨਿਗਰਾਨੀ ਰੱਖੀ ਜਾਂ ਉਹਦੀ ਵਜ੍ਹਾ। ਇਹ ਸਿਰਫ ਇਹ ਕਿਹਾ ਗਿਆ ਕਿ ਸ਼੍ਰੀ ਅਰੁਣ ਕੁਮਾਰ ਉਪਮੰਡਲ ਅਫਸਰ ਜਿਹੜੇ ਦਫ਼ਤਰ ਇੰਜੀਨੀਅਰ ਗੁਰਦਾਸਪੁਰ ਨਹਿਰ ਅਤੇ ਗਰਾਊਂਡ ਵਾਟਰ ਮੰਡਲ ਗੁਰਦਾਸਪੁਰ ਬਦਲੀ ਅਧੀਨ ਹਾਈਡ੍ਰੋਲਿਕ ਸਬ ਡਿਵੀਜ਼ਨ ਮਕਿਲਪੁਰ ਪਠਾਨਕੋਟ ਨੂੰ ਤੁਰੰਤ ਪ੍ਰਭਾਵ ਤੋਂ ਮੁਅੱਤਲ ਕੀਤਾ ਜਾਂਦਾ ਤੇ ਮੁਅੱਤਲੀ ਸਮੇਂ ਦੌਰਾਨ ਅਧਿਕਾਰੀ ਦਾ ਹੈੱਡਕੁਆਟਰ ਮੁੱਖ ਦਫ਼ਤਰ ਇੰਜੀਨੀਅਰ ਹੈੱਡਕੁਆਟਰ ਜਲ ਸਰੋਤ ਪੰਜਾਬ ਚੰਡੀਗੜ੍ਹ ਵਿਖੇ ਹੋਵੇਗਾ। ਇੱਥੇ ਕਿਤੇ ਵੀ ਇਹ ਨਹੀਂ ਲਿਖਿਆ ਗਿਆ ਕਿ ਇਹ ਇਸ ਲਈ ਕੀਤੇ ਆ, ਹੋ ਸਕਦਾ ਨਾ ਵੀ ਲਿਖਦੇ ਹੋਣ, ਪਰ ਉਸ ਤੋਂ ਅੱਗੇ ਦੀ ਗੱਲ ਜਿਹੜੀ ਹੈ ਕਿ ਇਹ ਜਿਹੜੀ ਸਸਪੈਂਸ਼ਨ ਹੋਈ ਹੈ ਇਹ ਸ਼ੱਕੀ ਹੈ ਕਿ ਸਰਕਾਰ ਨੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਹੋਇਆ ਤੇ ਉਸ ਸੈਸ਼ਨ ਦੇ ਵਿੱਚ ਸਰਕਾਰ ਘਿਰੇਗੀ, ਕਿਉਂਕਿ ਮਾਧੋਪੁਰ ਹੈੱਡ ਵਰਕਸ ਦੇ ਮਾਮਲੇ ਦੇ ਵਿੱਚ ਸਰਕਾਰ ਘਿਰੇਗੀ ਕਿ ਉਹਦੇ ਫਲੱਡ ਗੇਟ ਕਿਉਂ ਟੁੱਟੇ ਤੇ ਜਿਹੜੀ ਕੰਪਨੀ ਪ੍ਰਾਈਵੇਟ ਕੰਪਨੀ ਨੂੰ ਉਹਨਾਂ ਹੈੱਡ ਵਰਕਸ ਦਾ ਠੇਕਾ ਦਿੱਤਾ ਗਿਆ ਸੀ ਉਹਦੀ ਜ਼ਿੰਮੇਵਾਰੀ ਕਦੋਂ ਤੈਅ ਹੋਵੇਗੀ ਕਿ ਪ੍ਰਾਈਵੇਟ ਕੰਪਨੀ, ਕਿਉਂਕਿ ਪਹਿਲਾਂ ਇਹ ਸਾਰਾ ਕੰਮ ਇਹ ਇੰਜੀਨੀਅਰ ਕਰਦੇ ਸੀ, ਪਰ ਇਸ ਵਾਰ ਸਰਕਾਰ ਨੇ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਸੀ। ਕੀ ਉਸ ਪ੍ਰਾਈਵੇਟ ਕੰਪਨੀ ਤੇ ਵੀ ਕੋਈ ਕਾਰਵਾਈ ਹੋਈ ਹੈ? ਕੀ ਉਸ ਪ੍ਰਾਈਵੇਟ ਕੰਪਨੀ ਨੂੰ ਠੇਕਾ ਦੇਣ ਵਾਲਿਆਂ ਤੇ ਵੀ ਕੋਈ ਕਾਰਵਾਈ ਹੋਈ ਹੈ? ਕਿਹਦੀਆਂ ਸਿਫਾਰਸ਼ਾਂ ਤੇ ਉਸ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਗਿਆ, ਇਹਦੇ ਤੇ ਵੀ ਕੋਈ ਕਾਰਵਾਈ ਹੋਈ ਹੈ? ਇਹਦੇ ਤੇ ਹਾਲੇ ਤੱਕ ਸਰਕਾਰ ਨੇ ਕੋਈ ਸੂਚਨਾ ਨਹੀਂ ਦਿੱਤੀ। ਪ੍ਰਾਈਵੇਟ ਕੰਪਨੀ ਨੂੰ ਬਚਾਇਆ ਜਾ ਰਿਹਾ, ਤਿੰਨ ਅਫਸਰਾਂ ਨੂੰ ਸਸਪੈਂਡ ਕਰਕੇ ਲੋਕਾਂ ਦੀਆਂ ਅੱਖਾਂ ਠੰਡੀਆਂ ਕੀਤੀਆਂ ਜਾ ਰਹੀਆਂ। ਮੈਂ ਅੱਖਾਂ ਠੰਡੀਆਂ ਇਸ ਲਈ ਕਹਿਣਾ ਕਿ ਪਹਿਲਾਂ ਵੀ ਸਰਕਾਰ ਨੇ ਅਜਿਹੀਆਂ ਅੱਖਾਂ ਬੜੀਆਂ ਠੰਡੀਆਂ ਕੀਤੀਆਂ। ਇਸ ਸਰਕਾਰ ਦੇ ਵਿੱਚ ਜਿੰਨੇ ਅਫਸਰ ਸਸਪੈਂਡ ਹੋਏ ਆ ਸਾਰੇ ਬਹਾਲ ਹੋਏ ਆ। ਉਹ 'ਚ ਮੈਂ ਤੁਹਾਨੂੰ ਦੱਸ ਦਿੰਦਾ ਕਿ ਵਿਜੀਲੈਂਸ ਦੇ ਮੁਖੀ ਐਸਪੀਐਸ ਪਰਮਾਰ ਨੂੰ ਸਸਪੈਂਡ ਕੀਤਾ, ਬਹਾਲ ਕੀਤਾ। ਏਆਈਜੀ ਦੋ ਸਸਪੈਂਡ ਕੀਤੇ, ਵਿਜੀਲੈਂਸ ਦੇ ਦੋਨੇ ਬਹਾਲ ਕੀਤੇ। ਪਟਵਾਰੀ ਜਿੰਨੇ ਸਸਪੈਂਡ ਕੀਤੇ ਬਹਾਲ ਕੀਤੇ, ਜਿੰਨੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਸਸਪੈਂਡ ਕੀਤੇ ਸਾਰੇ ਬਹਾਲ ਕੀਤੇ। ਕੀ ਬਣਿਆ ਉਹਨਾਂ ਦਾ? ਉਸੇ ਤਰੀਕੇ ਦੇ ਨਾਲ ਹੁਣ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨਾ ਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਲਈ ਇਹ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇਹਨਾਂ ਦਾ ਕੋਈ ਕਾਰਨ ਵੀ ਨਹੀਂ ਦੱਸਿਆ। ਤੇ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਤਿੰਨੇ ਬਹਾਲ ਵੀ ਹੋਣਗੇ। ਤੇ ਜਿਹੜੀ ਉਹ ਪ੍ਰਾਈਵੇਟ ਕੰਪਨੀ ਹੈ ਜਿਹਦੀ ਜ਼ਿੰਮੇਵਾਰੀ ਸੀ ਉਹਨਾਂ ਜਿਹੜੇ ਗੇਟ ਫਲੱਡ ਗੇਟਾਂ ਦੀ ਉਹ ਸਾਰੇ ਪ੍ਰਬੰਧ ਦੀ, ਉਹਦੇ ਤੇ ਕੀ ਕਾਰਵਾਈ ਹੋਈ ਹੈ, ਉਹਦੀ ਕੀ ਜ਼ਿੰਮੇਵਾਰੀ ਤੈਅ ਹੋਈ ਹੈ? ਤੇ ਨਾਲ ਹੀ ਉਸ ਹੈੱਡ ਵਰਕਸ ਤੇ ਕਹਿੰਦੇ ਆ ਕਿ ਇੱਕ ਬੰਦਾ ਵਿੱਚ ਰੁੜਿਆ ਵੀ ਹੈ, ਉਹ ਬੰਦਾ ਰੁੜਿਆ ਕਿੱਧਰ ਗਿਆ, ਉਹਦੇ ਸੰਬੰਧੀ ਕੋਈ ਜਾਣਕਾਰੀ, ਕੀ ਉਹਦੇ ਪਰਿਵਾਰ ਨੂੰ ਕੋਈ ਮੁਆਵਜ਼ਾ ਜਾਂ ਨਹੀਂ ਰੁੜਿਆ ਉਹਦੀ ਜਾਣਕਾਰੀ ਉਹ ਸਰਕਾਰ ਨੇ ਕੋਈ ਸਪਸ਼ਟ ਨਹੀਂ ਕੀਤੀ। ਸੋ ਜਿਹੜੀ ਇਹ ਕਾਰਵਾਈ ਹੋਈ ਹੈ ਇਹ ਸ਼ੱਕੀ ਹੈ। ਸ਼ੱਕੀ ਇਸ ਲਈ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਸੀ, ਮਾਧੋਪੁਰ ਹੈੱਡ ਵਰਕਸ ਦੇ ਮੁੱਦੇ ਤੇ ਸਰਕਾਰ ਨੇ ਘਿਰਨਾ ਸੀ ਤੇ ਉਹ ਘਿਰਨ ਤੋਂ ਬਚਣ ਦੇ ਲਈ ਇਹ ਇੱਕ ਪਰਦਾ ਪਾਇਆ ਜਾ ਰਿਹਾ। ਪਰਦਾ ਇਸ ਲਈ ਹੈ ਕਿਉਂਕਿ ਸਰਕਾਰ ਬੇਸ਼ੱਕ ਇਹ ਕਵੇ ਕਿ ਅਸੀਂ ਕੀਤਾ ਜੀ, ਬਹੁਤ ਵੱਡੀ ਕਾਰਵਾਈ, ਕਿਉਂਕਿ ਜਿਹੜਾ ਸਰਕਾਰ ਦਾ ਮੀਡੀਆ ਜੋ ਚੱਲ ਰਿਹਾ, ਜੋ ਮੀਡੀਆ ਦੇ ਵਿੱਚ ਦੇਖ ਰਹੇ ਹਨ, ਜਿਹਨੂੰ ਕੇਜੀ ਮੀਡੀਆ ਵੀ ਕਿਹਾ ਜਾਂਦਾ ਹੈ, ਉਹ ਬਹੁਤ ਵੱਡੀ ਖਬਰ ਚਲਾ ਰਿਹਾ। ਇਹੋ ਜਿਹੀਆਂ ਸਸਪੈਂਸ਼ਨਾਂ ਸਰਕਾਰ ਹਰ ਚੌਥੇ ਦਿਨ ਕਰ ਦਿੰਦੀ ਹੈ ਤੇ ਹਰ ਸੱਤਵੇਂ ਦਿਨ ਉਹਨਾਂ ਨੂੰ ਬਹਾਲ ਕਰ ਦਿੰਦੀ ਹੈ। ਸਸਪੈਂਸ਼ਨ ਦੇ ਵਿੱਚ ਕਾਰਨ ਨਹੀਂ ਲਿਖਿਆ ਗਿਆ, ਸਸਪੈਂਸ਼ਨ ਦੀ ਵਜ੍ਹਾ ਨਹੀਂ ਲਿਖੀ ਗਈ। ਅਜਿਹੀ ਸਸਪੈਂਸ਼ਨ ਖੜੇਗੀ ਕਿੱਥੇ? ਇਹ ਸਰਕਾਰ ਨਾ ਬਹਾਲ ਕਰੇਗੀ, ਹਾਈ ਕੋਰਟ ਬਹਾਲ ਕਰ ਦੇਗੀ। ਸੋ ਇਸ ਕਰਕੇ ਇਹ ਜਿੱਡੀ ਵੱਡੀ ਖਬਰ ਚਲਾਈ ਜਾ ਰਹੀ ਹੈ, ਓਡਾ ਵੱਡੀ ਕਾਰਵਾਈ ਨਹੀਂ ਹੋਈ ਹੈ। ਕਾਰਵਾਈ ਹੁੰਦੀ, ਉਸ ਪ੍ਰਾਈਵੇਟ ਕੰਪਨੀ ਦੇ ਮਾਲਕਾਂ ਤੇ ਪਰਚਾ ਹੁੰਦਾ, ਮਹਿਕਮੇ ਦੇ ਸੈਕਟਰੀ ਤੇ ਕਾਰਵਾਈ ਹੁੰਦੀ, ਮੰਤਰੀ ਤੇ ਕਾਰਵਾਈ ਹੁੰਦੀ ਕਿ ਤੁਹਾਡੀ ਵਜ੍ਹਾ ਕਿੱਥੇ ਸੀ, ਤੁਸੀਂ ਕਿੱਥੇ ਸੁੱਤੇ ਪਏ ਸੀ। ਉਹਨਾਂ ਤੇ ਕਾਰਵਾਈ ਨਹੀਂ ਹੋਈ, ਕਾਰਵਾਈ ਕਰ ਦਿੱਤੀ ਤਿੰਨ ਅਫਸਰਾਂ ਤੇ, ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਲਈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਫਸਰ ਤੁਹਾਨੂੰ ਬਹਾਲ ਵੀ ਮਿਲਣਗੇ ਤੇ ਉਸੇ ਤਰੀਕੇ ਨਾਲ ਕੰਮ ਕਰਦੇ ਦਿਖਾਈ ਵੀ ਦੇਣਗੇ, ਕਿਉਂਕਿ ਅਫਸਰਾਂ ਦੀਆਂ ਬਲੀਆਂ ਅਕਸਰ ਹੀ ਦਿੱਤੀਆਂ ਜਾਂਦੀਆਂ ਲੋਕਾਂ ਦੀਆਂ ਅੱਖਾਂ ਠੰਡੀਆਂ ਪਾਉਣ ਦੇ ਵਿੱਚ। ਕੋਈ ਐਸਐਚਓ ਕਤਲ ਕਰ ਦੇਵੇ, ਕੋਈ ਐਸਐਚਓ ਕੁੱਟ ਦੇਵੇ, ਕਰ ਦੇਵੇ, ਕੀ ਕੀਤਾ ਜਾਂਦਾ ਕਿ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਜਾਂਦਾ, ਨੌਕਰੀ ਉਹਦੀ ਫਿਰ ਵੀ ਚੱਲਦੀ ਹੁੰਦੀ ਹੈ, ਸਸਪੈਂਡ ਕਰ ਦਿੱਤਾ ਜਾਂਦਾ, 4 ਦਿਨਾਂ ਬਾਅਦ ਬਹਾਲ ਕਰ ਦਿੱਤਾ ਜਾਂਦਾ। ਇਸ ਤਰੀਕੇ ਦੇ ਮਾਮਲੇ ਸਿਰਫ ਅੱਖਾਂ ਠੰਡੀਆਂ ਕਰਨ ਲਈ ਹੁੰਦੇ ਆ। ਕਾਰਵਾਈ ਕਰਨੀ ਸੀ ਤਾਂ ਉਸ ਪ੍ਰਾਈਵੇਟ ਕੰਪਨੀ ਤੇ, ਜਿਹਨੇ ਉਹ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ, ਉਹਨਾਂ ਅਫਸਰਾਂ ਤੇ ਕਾਰਵਾਈ ਕਰਨੀ ਬਣਦੀ ਸੀ। ਇਹ ਕਾਰਵਾਈ ਮਹਿਜ਼ ਸੈਸ਼ਨ ਦੇ ਵਿੱਚ ਵਿਰੋਧੀ ਧਿਰਾਂ ਨੂੰ ਠੰਡੀਆਂ ਪਾਉਣ ਲਈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮਿਹਣੇ ਦੇਣ ਲਈ ਕੀਤੀ ਗਈ ਹੈ।